ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਦੇ ਰਿਹਾ ਕਰੋ ਭੈਣ ਭਾਈ ਵੀ ਤੁਹਾਨੂੰ ਸਾਡੀਆਂ ਗੱਲਾਂ ਕਿੱਦਾਂ ਦੀਆਂ ਲੱਗਦੀਆਂ, ਸਾਨੂੰ ਜ਼ਰੂਰ ਦੱਸਣਾ, ਸਾਡੀਆਂ ਗਲਤੀਆਂ ਨੂੰ ਮਾਫ ਕਰਨਾ। ਤੇ ਸਾਨੂੰ ਜੋ ਵੀ ਸਾਡੀ ਗੱਲਬਾਤ ਹੈ, ਕਿਤੇ ਸਾਡੀ ਗੱਲਬਾਤ ਤੁਹਾਨੂੰ ਨਾ ਪਸੰਦ ਆਵੇ ਤਾਂ ਜ਼ਰੂਰ ਦੱਸਿਆ ਕਰੋ। ਦੇਖੋ ਜੀ, ਅੱਜ ਆਪਾਂ ਨੇ ਗੱਲਬਾਤ ਕਰਨੀ ਆ ਔਰਤ ਦੀ ਅਜਾਦੀ ਬਾਰੇ। ਔਰਤ ਦੀ ਅਜਾਦੀ ਕੀ ਹੈ? ਔਰਤ ਦੀ ਅਜਾਦੀ ਕਿਹਨੂੰ ਕਹਿੰਦੇ ਆ? ਹੁਣ ਸਾਡੀਆਂ ਧੀਆਂ ਭੈਣਾਂ ਬੜੀਆਂ ਪੜ੍ਹੀਆਂ ਲਿਖੀਆਂ ਨੇ, ਚੰਗੇ ਚੰਗੇ ਕੰਮਾਂ 'ਤੇ ਲੱਗੀਆਂ ਹੋਈਆਂ ਨੇ, ਮਾਸਟਰੀਆਂ 'ਤੇ, ਡਾਕਟਰੀਆਂ 'ਤੇ, ਬਾਰਡਰਾਂ 'ਤੇ ਖੜ੍ਹੀਆਂ ਸਾਡੀਆਂ ਧੀਆਂ, ਜਹਾਜ਼ ਤੱਕ ਚਲਾਉਂਦੀਆਂ ਨੇ ਸਾਡੀਆਂ ਧੀਆਂ। ਕੋਈ ਕੰਮ ਨਹੀਂ ਧੀ ਨੇ ਛੱਡਿਆ ਵੀ ਜਿਹੜਾ ਆਦਮੀ ਦੇ ਮੋਢੇ ਨਾਲ ਮੋਢਾ ਜੋੜ ਕੇ ਨਾ ਕਰਿਆ ਹੋਵੇ। ਸਾਡੀਆਂ ਧੀਆਂ ਖੇਤੀ ਵੀ ਕਰਦੀਆਂ ਨੇ। ਸਾਡੀਆਂ ਧੀਆਂ ਮੰਤਰੀ ਸੰਤਰੀ ਤੋਂ ਲੈ ਕੇ ਰਾਸ਼ਟਰਪਤੀ ਤੱਕ ਇਹੋ ਜਿਹੇ ਅਹੁਦਿਆਂ 'ਤੇ ਵੀ ਬੈਠੀਆਂ ਨੇ ਸਾਡੀਆਂ ਧੀਆਂ ਭੈਣਾਂ। ਦੇਖੋ ਜੀ, ਆਜ਼ਾਦੀ, ਇੱਕ ਔਰਤ ਦੀ ਆਜ਼ਾਦੀ, ਆਜ਼ਾਦ ਹੋਣਾ ਉਹਨੂੰ ਨਹੀਂ ਕਹਿੰਦੇ ਵੀ ਅਸੀਂ ਬੇਡਰ ਹੋ ਜਾਈਏ, ਅਸੀਂ ਆਪਣੇ ਭੈਣਾਂ ਭਾਈਆਂ ਤੋਂ ਬੇਡਰ ਹੋ ਜਾਈਏ, ਆਪਣੇ ਆਦਮੀ ਤੋਂ ਬੇਡਰ ਹੋ ਜਾਈਏ, ਅਸੀਂ ਇਹਨਾਂ ਰਿਸ਼ਤਿਆਂ ਦੀਆਂ ਅੱਖਾਂ 'ਚ ਘੱਟਾ ਪਾਉਂਦੇ ਫਿਰੀਏ, ਇਹਨੂੰ ਆਜ਼ਾਦੀ ਨਹੀਂ ਕਹਿੰਦੇ, ਇਹ ਬੇਬਾਕੀ ਹੈ। ਆਪਾਂ ਕਹਿ ਨਹੀਂ ਦਿੰਦੇ ਫਲਾਣਾ ਇਨਸਾਨ ਬਾਹਲਾ ਹੀ ਬੇਬਾਗਾ ਹੋ ਗਿਆ। ਇਹ ਹੁੰਦਾ ਵਾਹਣ 'ਚ ਭੱਜਣ ਵਰਗਾ ਹੁੰਦਾ ਇਹ ਬੇਬਾਗਾ ਜਿਹੜਾ ਇਨਸਾਨ ਹੁੰਦਾ ਨਾ, ਵੀ ਵਾਹਣ 'ਚ ਨੂੰ ਭੱਜਿਆ ਫਿਰਦਾ, ਉਹਨੂੰ ਕੋਈ ਰਾਹ ਨਹੀਂ ਲੱਭ ਰਿਹਾ। ਜਦੋਂ ਅਸੀਂ ਸਹੀ ਰਸਤੇ 'ਤੇ ਚੱਲਦੇ ਹੋਏ, ਇੱਕ ਔਰਤ ਸਹੀ ਰਸਤੇ ਤੋਂ ਚੱਲਦੀ ਹੋਈ ਜਾ ਰਹੀ ਹੈ, ਉਹ ਵੀ ਆਜ਼ਾਦ ਹੈ। ਸਾਡੀਆਂ ਮਾਵਾਂ ਵੀ ਉਸ ਟਾਈਮ ਦੀਆਂ ਆਜ਼ਾਦ ਤੀਗੀਆਂ, ਜਿੰਨਾ ਕੁ ਸਮਾਂ ਉਹਨਾਂ ਨੂੰ ਇਜਾਜ਼ਤ ਦਿੰਦਾ ਤਾ, ਬਜ਼ੁਰਗਾਂ ਦੀ ਇਜਾਜ਼ਤ ਤੀ, ਘਰੋਂ ਉਹਨਾਂ ਦੇ ਆਦਮੀਆਂ ਦੀ ਇਜਾਜ਼ਤ ਤੀ, ਧੀਆਂ ਪੁੱਤਾਂ ਦੀ ਇਜਾਜ਼ਤ ਤੀ। ਉਹ ਟਾਈਮ ਦੀਆਂ ਕੁਛ ਨਾ ਕੁਛ ਉਹ ਵੀ ਆਜ਼ਾਦ ਤੀਆਂ। ਹੁਣ ਅੱਜ ਜਿਹੜੀ ਆਜ਼ਾਦੀ ਹੈ ਔਰਤ ਦੀ, ਉਹ ਬਹੁਤ ਖਤਰਨਾਕ ਹੋ ਗਈ। ਦੇਖੋ, ਆਪਾਂ ਸਾਰੀਆਂ ਔਰਤਾਂ ਦੀ ਗੱਲ ਨਹੀਂ ਕਰਦੇ, ਬੜੀਆਂ ਸੂਝਵਾਨ ਧੀਆਂ ਭੈਣਾਂ ਸਾਡੀਆਂ। ਹੁਣ ਸਾਡੇ ਵਰਗੀਆਂ ਅੰਦਰ ਬੈਠੀਆਂ, ਜੇ ਦੇਹਲੀ 'ਤੇ ਵੀ ਪੈਰ ਧਰਨਾ ਹੈ ਤਾਂ ਆਦਮੀ ਨੂੰ ਪੁੱਛ ਕੇ, ਪਤਾ ਹੋਵੇ ਪਰਿਵਾਰ ਨੂੰ ਵੀ ਜੇ ਘਰੋਂ ਬਾਹਰ ਧੀ ਭੈਣ ਗਈ ਹੈ ਤਾਂ ਗਈ ਕਿੱਥੇ ਹੈ। ਸਾਨੂੰ ਸੰਗਲ ਨਹੀਂ ਪਾਏ ਹੋਏ ਕਿਸੇ ਨੇ, ਸਾਨੂੰ ਹੱਸਣ ਤੋਂ ਟੋਕ ਨਹੀਂ, ਸਾਨੂੰ ਬੋਲਣ ਤੋਂ ਟੋਕ ਨਹੀਂ। ਜਿਹੜੀ ਆਜ਼ਾਦੀ ਹੈ, ਜੇ ਔਰਤ ਰਾਹ ਸਿਰ ਦੀ ਨਿਭਾਵੇ, ਆਜ਼ਾਦੀ ਮਾਣੇ, ਆਜ਼ਾਦੀ ਰਾਹ ਸਿਰ ਦੀ ਮਾਣੇ, ਫਿਰ ਕੋਈ ਦੁੱਖ ਨਹੀਂ।
ਹੁਣ ਮੈਂ ਫੇਰ ਕਹਿੰਦੀ ਹਾਂ, ਮੈਂ ਸਾਰੀਆਂ ਧੀਆਂ ਭੈਣਾਂ ਦੀ ਨਹੀਂ ਗੱਲ ਕਰਦੀ। ਬੜੀਆਂ ਸਤਿਕਾਰਯੋਗ, ਬੜੀਆਂ ਲਾਇਕ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਪੜ੍ਹਾਈਆਂ ਵੀ ਕਰਦੀਆਂ, ਜਿਹੜੀਆਂ ਪੜ੍ਹ ਕੇ ਚੰਗੇ ਚੰਗੇ ਅਹੁਦਿਆਂ 'ਤੇ ਲੱਗ ਗਈਆਂ, ਬੜੀਆਂ ਸਤਿਕਾਰਯੋਗ ਹੈ। ਮੈਂ ਕੁਛ ਪਰਸੈਂਟ ਔਰਤਾਂ ਦੀ ਗੱਲ ਕਰਦੀ ਹਾਂ ਜਿਹੜੀਆਂ ਆਜ਼ਾਦੀ ਦਾ ਨਜਾਇਜ਼ ਫਾਇਦਾ ਚੱਕਦੀਆਂ ਨੇ, ਅੱਖੀਂ ਘੱਟਾ ਪਾਉਂਦੀਆਂ ਨੇ, ਸਿਰ 'ਚ ਸਵਾਹ ਪਾਉਂਦੀਆਂ ਨੇ, ਔਰਤ ਜਾਤੀ ਦਾ ਜਲੂਸ ਕੱਢਦੀਆਂ ਨੇ। ਉਹਨੂੰ ਅਸੀਂ ਆਜ਼ਾਦੀ ਨਹੀਂ ਕਹਿ ਸਕਦੇ, ਉਹ ਔਰਤ ਬੇਬਾਕੀ ਹੋ ਗਈ। ਅਸੀਂ ਵੀ ਹੁਣ ਇੱਕ ਤਰ੍ਹਾਂ ਦੀਆਂ ਆਜ਼ਾਦ ਔਰਤਾਂ 'ਚ ਆਉਂਦੀਆਂ। ਸਾਨੂੰ ਕੋਈ, ਮੈਂ ਫੇਰ ਕਹਿੰਦੀ ਹਾਂ, ਸੰਗਲ ਤਾਂ ਨਹੀਂ ਪਾਏ ਹੋਏ। ਅਸੀਂ ਆਪਣੇ ਮਨ ਦਾ ਖਾਂਦੀਆਂ, ਮਨ ਦਾ ਪਹਿਨਦੀਆਂ, ਆਪਣੇ ਮਨ ਭਾਉਂਦਾ ਹੱਸਦੀਆਂ, ਮਨ ਭਾਉਂਦਾ ਖੇਡਦੀਆਂ। ਗੱਲ ਆ ਜਾਂਦੀ ਹੈ ਆਜ਼ਾਦੀ ਦਾ ਨਜਾਇਜ਼ ਫਾਇਦਾ ਚੱਕਣਾ। ਅੱਜ ਕੱਲ੍ਹ ਦੁਨੀਆ ਸਮਾਜ 'ਚ ਵਿਚਰਦੀ ਹੋਈ ਧੀਆਂ ਭੈਣਾਂ ਨੂੰ ਬਾਹਰ ਭੇਜਣ ਤੋਂ ਡਰਨ ਲੱਗ ਗਈ। ਮੈਂ ਕੱਲ੍ਹ ਪਰਸੋਂ ਇੱਕ ਸੋਸ਼ਲ ਮੀਡੀਆ 'ਤੇ ਕਿਸੇ ਬਜ਼ੁਰਗ ਦੀ ਗੱਲ ਸੁਣੀ, ਕਹਿੰਦੇ ਵੀ ਉਹ ਸਮਾਂ ਆ ਗਿਆ ਬਈ ਧੀਆਂ ਭੈਣਾਂ ਨੂੰ ਪੜ੍ਹਾਉਣ ਤੋਂ ਵੀ ਡਰ ਲੱਗਣ ਲੱਗ ਗਿਆ, ਡਰ ਲੱਗਣ ਲੱਗ ਗਿਆ। ਕੁਛ ਪਰਸੈਂਟ ਕੁੜੀਆਂ ਇੱਦਾਂ ਦੀਆਂ ਜਿਹੜੀਆਂ ਪੜ੍ਹਾਈ ਨਾਮ 'ਤੇ ਪਰਿਵਾਰ ਦੇ ਅੱਖੀਂ ਘੱਟਾ ਪਾਉਂਦੀਆਂ ਨੇ ਵੀ ਘਰੋਂ ਪੜ੍ਹਨ ਚਲੇ ਜਾਣਾ, ਬਾਹਰ ਹੋਰ ਗੁੱਲ ਖਿਲਾਉਣੇ ਆ ਜਾ ਕੇ। ਦੇਖੋ, ਘਰ ਬੈਠੇ ਭੈਣਾਂ ਭਾਈਆਂ ਨੂੰ, ਮਾਪਿਆਂ ਨੂੰ ਕੁਛ ਨਹੀਂ ਪਤਾ, ਉਹਨਾਂ ਨੂੰ ਸਿਰਫ ਇੰਨਾ ਪਤਾ ਵੀ ਸਾਡੀ ਧੀ ਪੜ੍ਹਨ ਗਈ ਹੈ। ਹੁਣ ਧੀਆਂ ਨਸ਼ੇ 'ਤੇ ਵੀ ਲੱਗ ਗਈਆਂ ਕੁਛ ਪਰਸੈਂਟ। ਹੁਣ ਧੀਆਂ ਬਾਹਰ, ਉਹ ਕਹਿੰਦੇ ਆ, ਇੱਜ਼ਤ ਦੀਆਂ ਧੱਜੀਆਂ ਵੀ ਉਡਾਉਂਦੀਆਂ ਨੇ ਕੁਛ ਪਰਸੈਂਟ। ਆਪਾਂ ਸਮਾਜ 'ਚ ਵਿਚਰਦੇ ਹਾਂ, ਸਭ ਕੁਛ ਦੇਖਦੇ ਹਾਂ। ਉਸ ਬਜ਼ੁਰਗ ਨੇ ਇੱਕ ਗੱਲ ਹੋਰ ਕਹੀ, ਕਹਿੰਦੇ ਵੀ ਉਹ ਸਮੇਂ ਚੰਗੇ ਤੇ ਜਦੋਂ ਸਾਡੀ ਧੀ ਨੇ ਪਸ਼ੂਆਂ ਵਾਲੇ ਕਿਤੇ ਘਰ ਵੀ ਜਾਣਾ ਹੁੰਦਾ ਤੀ ਨਾ, ਤਾਂ ਵੀ ਸਾਨੂੰ ਪਤਾ ਹੁੰਦਾ ਤਾ ਵੀ ਸਾਡੀ ਪਸ਼ੂਆਂ ਵਾਲੇ ਗਈ ਹੈ। ਬਾਦੀਆਂ ਹੁੰਦੀਆਂ ਤੀਆਂ ਅੱਗੇ, ਬਾੜੇ ਕਹਿ ਦਿੰਦੇ ਤੇ। ਜੇ ਘਰੋਂ, ਮੇਰਾ ਕਹਿਣ ਦਾ ਮਤਲਬ, ਦੇਹਲੀ ਪੈਰ ਬਾਹਰ ਪੱਟਣਾ ਤਾਂ ਪਤਾ ਹੁੰਦਾ ਤੀ ਮਾਂ ਨੂੰ ਵੀ ਮੇਰੀ ਧੀ ਨੇ ਦੇਹਲੀ ਪੈਰ ਬਾਹਰ ਪੱਟਿਆ, ਕਿੱਥੇ ਗਈ ਹੈ। ਕਿਉਂਕਿ ਧੀਆਂ ਇਰਦ ਗਿਰਦ ਰਹਿੰਦੀਆਂ ਤੀਆਂ ਮਾਪਿਆਂ ਦੇ, ਚੁੱਲ੍ਹੇ ਚੌਂਕੇ ਥਾਈਂ ਮਤਲਬ ਤਾ, ਪੜ੍ਹਾਈ ਦਾ ਇੰਨਾ ਹੈ ਨਹੀਂ ਸੀ ਲੋਕਾਂ ਨੂੰ। ਅਗਲਾ ਕਹਿ ਦਿੰਦਾ ਤਾ ਚੱਲ 10-11 ਪੜ੍ਹ ਗਈ ਕੁੜੀ, ਬਹੁਤ ਹੈ, ਚਿੱਠੀ ਪੱਤਰ ਜੋਗੀ ਹੋ ਗਈ। ਜਦੋਂ ਚਿੱਠੀਆਂ ਦਾ ਰਿਵਾਜ ਤਾ, ਚਿੱਠੀ ਪੱਤਰ ਜੋਗੀ ਹੋ ਗਈ, ਹਿਸਾਬ ਕਿਤਾਬ ਜੋਗੀ ਹੋ ਗਈ। ਹੁਣ ਜੇ ਔਰਤ ਨੂੰ ਆਜ਼ਾਦੀ ਦੇਤੀ, ਫਿਰ ਔਰਤ ਆਜ਼ਾਦੀ ਦਾ ਨਜਾਇਜ਼ ਫਾਇਦਾ ਨਾ ਚੱਕੇ। ਜਿਨ੍ਹਾਂ ਨੇ ਆਜ਼ਾਦੀ ਦਿੱਤੀ ਹੈ, ਇਹ ਨਾ ਹੋਵੇ ਵੀ ਉਹਨਾਂ ਦੇ ਸਿਰ 'ਚ ਔਰਤ ਸਵਾਹ ਪਾਉਂਦੀ ਫਿਰੇ। ਮੈਂ ਕੁਛ ਪਰਸੈਂਟ ਗੱਲ ਕਰਦੀ ਹਾਂ, ਕੁਛ ਪਰਸੈਂਟ ਔਰਤਾਂ ਦੀ, ਮੈਂ ਸਾਰੀਆਂ ਦੀ ਨਹੀਂ ਗੱਲ ਕਰਦੀ। ਕਈ ਵਾਰ ਤੁਸੀਂ ਹੋਰ ਪਾਸੇ ਨੂੰ ਗੱਲ ਲੈ ਜਾਂਦੇ ਹੋ। ਅਸੀਂ ਦੇਖੋ ਦੁਨੀਆ 'ਤੇ ਜੀਣ ਆਏ ਹਾਂ, ਮੌਜਾਂ ਮਾਣਨ ਆਏ ਹਾਂ, ਆਪਣੇ ਮਨ ਭਾਉਂਦਾ ਖਾਣ ਪਹਿਨਣ ਆਏ ਹਾਂ, ਰੱਬ ਦਾ ਨਾਂ ਲੈਣ ਆਏ ਹਾਂ।
ਹੋਰ ਇਦੋਂ ਵੱਧ ਕੇ ਸਾਨੂੰ ਕੀ ਚਾਹੀਦਾ? ਹੁਣ ਅੱਗੇ ਅੱਗੇ ਕੀ ਹੁੰਦਾ ਤਾ, ਛੋਟੀਆਂ ਛੋਟੀਆਂ ਕੁੜੀਆਂ ਦੇ ਵੀ ਮਾਵਾਂ ਸਿਰ ਢੱਕ ਦਿੰਦੀਆਂ ਤੀਆਂ। ਹੁਣ ਵੀ ਮੈਂ ਬਹੁਤ ਮਾਵਾਂ ਦੇਖੀਆਂ, ਛੋਟੀਆਂ ਛੋਟੀਆਂ ਨੰਨੀਆਂ ਜਿਹੀਆਂ ਕੁੜੀਆਂ ਦੇ ਵੀ ਸਿਰ ਢਕੇ ਹੁੰਦੇ ਨੇ। ਹੁਣ ਚੁੰਨੀ ਨੂੰ ਸਮਝਦਾ ਹੀ ਨਹੀਂ ਕੋਈ। ਚੁੰਨੀਆਂ ਦੇ ਵਜਨ ਲੱਗਣ ਲੱਗ ਗਏ ਵੀ ਚੁੰਨੀ ਵਜਨ ਹੈ ਇੱਕ, ਚੁੰਨੀ ਸਿਰ 'ਤੇ ਨਾ ਲੈਣਾ ਇੱਕ ਫੈਸ਼ਨ ਹੈ। ਨਹੀਂ, ਜਿਹੜੀ ਸਾਦਗੀ ਹੈ, ਸਾਦਗੀ ਹੈ, ਇਹਦੀ ਰੀਸ ਨਾ ਕਿਸੇ ਤੋਂ ਹੋਈ ਹੈ, ਨਾ ਕਿਸੇ ਤੋਂ ਹੋਣੀ ਹੈ। ਚੁੰਨੀ ਜਿਵੇਂ ਪੱਗ ਆਦਮੀ ਦੀ ਇੱਜ਼ਤ ਹੈ ਨਾ, ਹੁਣ ਪੱਗ ਤਾਰ ਕੇ ਕੋਈ ਆਦਮੀ ਕਿਸੇ ਦੇ ਪੈਰਾਂ 'ਚ ਰੱਖੇ, ਮਰਨ ਬਰਾਬਰ ਹੈ। ਉੱਕਣੇ ਚੁੰਨੀ ਵੀ ਔਰਤ ਦੀ ਇੱਜ਼ਤ ਹੈ। ਹੁਣ ਮੇਰੀ ਗੱਲ ਸੁਣੋ, ਇੱਕ ਨੰਗ ਧੜੰਗੇ ਕੱਪੜੇ ਪਾਉਣੇ, ਅੱਧਾ ਸਰੀਰ ਦਿਖਦਾ ਹੈ। ਮੈਂ ਕੱਪੜਿਆਂ ਦੀ ਗੱਲ ਉਹ ਨਹੀਂ ਕਰਦੀ ਹੈਗੀ, ਤੁਸੀਂ ਪਾਓ ਜਿਹੋ ਜਿਹੇ ਬ੍ਰਾਂਡ ਪਾਉਣੇ ਆ, ਜਿਹੋ ਜਿਹਾ ਮਰਜ਼ੀ ਕੱਪੜਾ ਧੀਆਂ ਭੈਣਾਂ ਪਾਉਣ, ਮਨ ਭਾਉਂਦਾ ਪੈਂਟਾਂ ਸ਼ਰਟਾਂ ਕੁਛ ਵੀ ਪਾਉਣ ਉਹ, ਪਰ ਕਮ ਸੇ ਕਮ ਔਰਤ ਦਾ ਤਨ ਤਾਂ ਢਕਿਆ ਹੋਵੇ ਨਾ। ਤਨ ਨੰਗੇ ਨਾਲ ਤਾਂ ਆਜ਼ਾਦੀ ਨਹੀਂ ਹੈਗੀ, ਤਨ ਨੰਗੇ ਨਾਲ ਤਾਂ ਆਜ਼ਾਦੀ ਨਹੀਂ ਹੈਗੀ। ਹੁਣ ਆਪਾਂ ਸ਼ਹਿਰਾਂ 'ਚ ਦੇਖਦੇ ਹਾਂ ਜ਼ਿਆਦਾਤਰ, ਚੰਡੀਗੜ੍ਹ ਚਲੇ ਜਾ, ਕਿਸੇ ਹੋਰ ਬੜੇ ਸ਼ਹਿਰ 'ਚ ਚਲੇ ਜਾ, ਇੱਕ ਇੱਕ ਗਿੱਠ ਦੀਆਂ ਨਿੱਕਰਾਂ ਜਿਹੀਆਂ ਪਾਈਆਂ ਹੁੰਦੀਆਂ ਕੁੜੀਆਂ ਦੇ। ਕੀ ਹਾਸਲ ਕਰਨਾ ਚਾਹੁੰਦੀਆਂ ਨੇ? ਕੀ ਬਣ ਕੇ ਦਿਖਾਉਣਾ ਚਾਹੁੰਦੀਆਂ ਨੇ? ਅਸੀਂ ਬਾਹਰਲੀਆਂ ਕੰਟਰੀਆਂ ਨੂੰ ਫੋਲੋ ਕਰਨ ਲੱਗ ਗਏ ਕੱਪੜੇ ਲੈਵਲ 'ਤੇ, ਉਹ ਸਾਨੂੰ ਫੋਲੋ ਕਰਦੇ ਨੇ। ਗੋਰੀਆਂ ਪੰਜਾਬੀ ਪਹਿਰਾਵਾ ਪਾਉਣਾ ਪਸੰਦ ਕਰਨ ਲੱਗ ਗਈਆਂ। ਮੈਂ ਫੇਰ ਕਹਿੰਦੀ ਹਾਂ, ਕੱਪੜੇ ਪਾਓ ਜਿਹੇ ਜਿਹੇ ਮਰਜ਼ੀ ਪਾਓ, ਪਰ ਔਰਤ ਦਾ ਤਨ ਤਾਂ ਢਕਿਆ ਹੋਇਆ ਹੋਵੇ। ਕੋਈ ਸਾਡੇ ਕੰਨੀ ਨੂੰ ਉਂਗਲ ਤਾਂ ਨਾ ਕਰੇ, ਕੋਈ ਅੱਖਾਂ ਪਾੜ ਪਾੜ ਕੇ ਤਾਂ ਨਾ ਦੇਖੇ। ਕਿਤੇ ਬਾਹਰ ਚਲੇ ਜਾਇਓ, ਬੱਸ ਦਾ ਸਫ਼ਰ ਕਰ ਲਓ, ਤੁਸੀਂ ਸ਼ਹਿਰ 'ਚ ਤੁਰੇ ਜਾਂਦੇ ਹੋ, ਤੁਸੀਂ ਕਿੱਦਾਂ ਵੀ ਹੋ, ਔਰਤ ਦੇ ਜੇ ਸਿਰ 'ਤੇ ਦੁਪੱਟਾ ਹੁੰਦਾ ਨਾ, ਅਗਲਾ ਦੇਖਣ ਲੱਗਿਆ ਵੀ 10 ਵਾਰ ਸੋਚਦਾ ਹੈ। ਬਹੁਤੇ ਲੋਕਾਂ ਨੂੰ ਤਾਂ ਇਹ ਚੀਜ਼ ਪਸੰਦ ਹੈ, ਅਗਲਾ ਤਾਂ ਦੇਖਦਾ ਹੈ। ਅਗਲਾ ਕਹਿੰਦਾ, ਧੀ ਭੈਣ ਕਿੰਨੀ ਵਧੀਆ ਤਰੀਕੇ ਨਾਲ, ਸੂਝ-ਬੂਝ ਨਾਲ ਸਿਰ ਢਕਿਆ ਹੋਇਆ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਦੁਨੀਆ 'ਤੇ ਵਾਰ-ਵਾਰ ਨਹੀਂ ਆਉਣਾ। ਹੁਣ ਆਏ ਆ, ਮੁੜ ਕੇ ਪਤਾ ਨਹੀਂ ਇਹ ਜੂਨੀ ਨਸੀਬ ਹੋਣੀ ਹੈ, ਪਤਾ ਨਹੀਂ ਨਹੀਂ ਹੋਣੀ। ਔਰਤ ਔਰਤ ਬਣ ਕੇ ਰਹੇ ਤਾਂ ਵਧੀਆ। ਪੜ੍ਹੋ, ਲਿਖੋ, ਕੁਛ ਕਰੋ, ਮਨ ਭਾਉਂਦੀਆਂ ਕਰੋ, ਜੋ ਮਰਜ਼ੀ ਕਰੋ ਜ਼ਿੰਦਗੀ 'ਚ, ਪਰ ਇੱਜ਼ਤ ਇਨਸਾਨ ਦਾ ਗਹਿਣਾ ਹੈ। ਕੱਪੜਾ ਔਰਤ ਨੂੰ ਜ਼ਰੂਰ ਪਰਦੇ ਵਾਲਾ ਪਾਉਣਾ ਚਾਹੀਦਾ ਹੈ। ਹੁਣ ਜਿਹੜਾ ਅੱਜ ਦਾ ਸਮਾਂ ਹੈ, ਨਾ ਅਗਲੀਆਂ ਛੇਤੀ ਛੇਤੀ ਸਹੁਰੇ ਤੋਂ ਸਿਰ ਢੱਕਣ, ਨਾ ਜੇਠ ਤੋਂ ਸਿਰ ਢੱਕਣ, ਦਿਓਰ ਤੋਂ ਤਾਂ ਸਿਰ ਢੱਕਣਾ ਹੀ ਕੀ ਹੈ, ਨਾ ਕਿਸੇ ਨਣਦੋਈਏ ਤੋਂ, ਨਾ ਕਿਸੇ ਮਾਮੇ ਤੋਂ, ਨਾ ਕਿਸੇ ਮਾਸੜ ਤੋਂ, ਨਾ ਕਿਸੇ ਫੁੱਫੜ ਤੋਂ ਸਿਰ ਢੱਕਣ। ਅਗਲੀਆਂ ਪਾ ਕੇ ਗਲ 'ਚ ਚੁੰਨੀ ਬਰਾਬਰ ਚੜ੍ਹ ਕੇ ਸੋਫੇ 'ਤੇ ਬਹਿ ਜਾਂਦੀਆਂ ਨੇ। ਇਹ ਔਰਤ ਦੀ ਆਜ਼ਾਦੀ ਹੈ? ਇਹ ਔਰਤ ਦੀ ਵਿਚਾਰ ਨਿਕਲਦੀ ਹੈ। ਸਾਨੂੰ ਬੈਠਣ ਦਾ ਵੀ ਢੰਗ ਚਾਹੀਦਾ ਹੈ। ਅਸੀਂ ਕਿਹਦੇ ਬਰਾਬਰ ਬੈਠ ਸਕਦੇ ਹਾਂ, ਕਿਹਦੇ ਬਰਾਬਰ ਨਹੀਂ ਬੈਠ ਸਕਦੇ, ਕਿਹੜਾ ਰਿਸ਼ਤਾ ਸਾਡੇ ਕੋਲ ਬੈਠਾ ਹੈ, ਅਸੀਂ ਉਹਦੇ ਕੋਲ ਕਿਵੇਂ ਬੈਠਣਾ ਹੈ। ਛੋਟੀਆਂ ਛੋਟੀਆਂ ਗੱਲਾਂ ਦਾ ਜਨਾਨੀ ਨੂੰ ਧਿਆਨ ਰੱਖਣਾ ਪੈਂਦਾ ਹੈ। ਸਾਡੇ ਬੈਠਣ ਦੇ ਵੀ ਢੰਗ ਚਾਹੀਦੇ ਆ। ਮੈਂ ਫੇਰ ਕਹਿਨੀ ਆ ਬਈ ਵੀਰਾਂ ਵੱਲੋਂ ਕੋਈ ਕਸਰ ਨਹੀਂ। ਜ਼ਮਾਨੇ ਨੂੰ ਦੇਖਦੇ ਹੋਏ ਵੀਰਾਂ ਨੇ ਸਾਨੂੰ ਪੂਰੀ ਆਜ਼ਾਦੀ ਦਿੱਤੀ ਹੋਈ ਹੈ, ਪੂਰੀ ਆਜ਼ਾਦੀ ਦਿੱਤੀ ਹੋਈ ਹੈ ਆਦਮੀਆਂ ਨੇ ਸਾਨੂੰ। ਪਰ ਜੇ ਅਸੀਂ ਉਹਨਾਂ ਦੀ ਦਿੱਤੀ ਆਜ਼ਾਦੀ ਦਾ ਨਜਾਇਜ਼ ਫਾਇਦਾ ਚੱਕੀਏ, ਫਿਰ ਭਾਈ ਅਸੀਂ ਵਾਲ ਤਾਂ ਪਟਵਾਉਂਗੀਆਂ ਹੀ। ਜੇ ਸਾਨੂੰ ਇਹਨਾਂ ਨੇ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ, ਸਾਨੂੰ ਮਨ ਭਾਉਂਦਾ ਅਸੀਂ ਜੀ ਰਹੀਆਂ, ਅਸੀਂ ਆਪਣੀ ਔਕਾਤ ਦੇ ਅੰਦਰ ਰਹੀਏ, ਠੀਕ ਹੈ? ਜਿੱਥੇ ਸਾਡੇ ਆਦਮੀਆਂ ਦਾ ਸਿਰ ਨਾ ਝੁਕੇ, ਸਾਡੇ ਭੈਣਾਂ ਭਾਈਆਂ ਦਾ ਸਿਰ ਨਾ ਝੁਕੇ, ਅਸੀਂ ਉਨੀ ਕੁ ਆਜ਼ਾਦੀ ਮਾਣੀਏ। ਅਸੀਂ ਇੰਨੇ ਆਜ਼ਾਦ ਹੋ ਕੇ ਔਰਤਾਂ ਨੇ ਕਿੱਥੇ ਨੂੰ ਜਾਣਾ ਹੈ, ਕਿੱਧਰ ਨੂੰ ਉੱਡ ਜਾਣਾ ਹੈ, ਕੀ ਅਸੀਂ ਹਾਸਲ ਕਰਨਾ ਚਾਹੁੰਦੀਆਂ? ਸੋਸ਼ਲ ਮੀਡੀਆ ਤੇ ਬਹੁਤ ਦੇਖਿਆ ਵੀ ਔਰਤਾਂ ਨੇ ਗੰਦ ਪਾਇਆ ਪਿਆ ਹੈ, ਗੰਦ ਪਾਇਆ ਪਿਆ ਹੈ। ਦੇਖ ਕੇ ਵੀ ਸ਼ਰਮ ਆਉਂਦੀ ਹੈ। ਜਦੋਂ ਐਦਾਂ ਦੇ ਕੱਪੜੇ ਦੇਖ ਲਈਦੇ ਆ ਨਾ ਪਾਏ ਹੋਏ ਅਧਨੰਗੇ, ਸ਼ਰਮ ਆਉਂਦੀ ਹੈ, ਕਿਉਂਕਿ ਸਾਰੀਆਂ ਔਰਤਾਂ ਇੱਕੋ ਜਿਹੀਆਂ ਹੈ। ਆਦਮੀ ਜ਼ਿਆਦਾਤਰ ਪਰਦੇ ਵਾਲਾ ਕੱਪੜਾ ਪਾ ਕੇ ਰੱਖੂ, ਪਰਦੇ ਵਾਲਾ। ਹਾਂ, ਕਿਸੇ ਦੇ ਘਰ 'ਚ ਧੀ ਨੂੰਹ ਨਹੀਂ ਹੈਗੀ, ਉਹ ਵੱਖਰੀ ਗੱਲ ਹੈ। ਕੋਈ ਮੀਆਂ ਬੀਬੀ ਉਹ ਘਰ 'ਚ ਰਹਿੰਦੇ ਨੇ, ਉਹ ਵੱਖਰੀ ਗੱਲ ਹੈ। ਪਰ ਆਦਮੀ ਜ਼ਿਆਦਾਤਰ ਪੂਰੇ ਕੱਪੜਿਆਂ 'ਚ ਰਹਿੰਦੇ ਨੇ। ਅਸੀਂ ਫਿਲਮੀ ਸਟਾਰਾਂ ਨੂੰ ਵੀ ਲੈ ਲਈਏ, ਅਸੀਂ ਆਹ ਜੋ ਮਸ਼ਹੂਰੀਆਂ ਆਉਂਦੀਆਂ ਇਹਨਾਂ ਨੂੰ ਵੀ ਲੈ ਲਈਏ, ਔਰਤ ਐਦਾਂ ਦੇ ਕੱਪੜਿਆਂ 'ਚ ਹੁੰਦੀ ਹੈ ਨਾ, ਦੇਖ ਕੇ ਵੀ ਐਂ ਜੀ ਕਰਦਾ ਵੀ ਪਰਦਾ ਕਰ ਲਵੇ। ਆਦਮੀ ਪੂਰੇ ਕੱਪੜੇ 'ਚ ਹੁੰਦੇ ਨੇ। ਪਤਾ ਨਹੀਂ ਕੀ ਹੋ ਗਿਆ ਸਮਾਜ ਨੂੰ, ਕਿੱਧਰ ਨੂੰ ਤੁਰ ਪਿਆ ਸਾਡਾ ਸਮਾਜ। ਇੰਨੀ ਆਜ਼ਾਦੀ ਜੀ ਕੇ ਕਿੱਥੇ ਜਾਣਾ ਹੈ? ਇਹ 4 ਦਿਨ ਦੀ ਚਾਂਦਨੀ ਹੈ। ਜਿਹੜੇ ਸਿੰਪਲ ਰਹਿੰਦੇ ਆ, ਉਹਨਾਂ ਪਰ ਵੀ 4 ਦਿਨ ਜਵਾਨੀ ਰਹਿੰਦੀ ਹੈ। ਜਿਹੜੀਆਂ ਆਜ਼ਾਦੀ 'ਚ ਜੀਂਦੀਆਂ ਨੇ, ਉਹਨਾਂ ਪਰ ਵੀ 4 ਦਿਨ ਜਵਾਨੀ ਰਹਿੰਦੀ ਹੈ। ਜੇ ਅਸੀਂ ਵਧੀਆ ਪਹਿਰਾਵੇ 'ਚ ਖੜ੍ਹੀਆਂ ਔਰਤਾਂ, ਤਾਂ ਸਾਡੇ ਆਦਮੀ ਵੀ ਬਰਾਬਰ ਰੋਹਬ ਨਾਲ ਖੜ੍ਹੇ ਨੇ, ਉਹਨਾਂ ਦਾ ਵੀ ਸਿਰ ਉੱਚਾ ਹੈ। ਸੋ ਉਹੀ ਗੱਲ ਹੈ, ਔਰਤ ਪਰਦੇ 'ਚ ਹੀ ਸੋਹਣੀ ਲੱਗਦੀ ਹੈ, ਸਾਦਗੀ 'ਚ ਹੀ ਸੋਹਣੀ ਲੱਗਦੀ ਹੈ।
ਜ਼ਿਆਦਾਤਰ ਸਿਰ 'ਤੇ ਦੁਪੱਟਾ ਹੀ ਸੋਹਣਾ ਲੱਗਦਾ ਹੈ। ਹੋਇਆ ਕਿਤੇ ਸਿਰ ਨੰਗਾ ਕਰ ਲਿਆ, ਪਰ ਰੈਗੂਲਰ ਨਹੀਂ। ਇਹ ਨਹੀਂ ਹੈਗਾ ਵੀ ਸਾਡੇ ਬਰਾਬਰ ਸਾਡਾ ਕੋਈ ਵੱਡਾ ਖੜ੍ਹਾ ਹੈ, ਅਸੀਂ ਝੁੰਨ ਗਲ 'ਚ ਪਾਈ ਖੜ੍ਹੀਆਂ। ਸੋ ਇਹੀ ਗੱਲ ਹੈ, ਆਜ਼ਾਦੀ ਨੂੰ ਰਾਹ ਸਿਰ ਦੀ ਓ ਵਰਤਿਆ ਕਰੋ, ਰਾਹ ਸਿਰ ਦੀ ਆਜ਼ਾਦੀ 'ਚ ਰਿਹਾ ਕਰੋ। ਕੁਛ ਨਹੀਂ ਰੱਖਿਆ ਇੰਨੇ ਫੰਗ ਪਟਾਉਣ 'ਚ, ਕੁਛ ਨਹੀਂ ਰੱਖਿਆ। ਠੀਕ ਹੈ ਜੀ, ਸਾਦਗੀ ਇਨਸਾਨ ਦਾ ਗਹਿਣਾ ਹੈ। ਸੋ ਇਹੀ ਗੱਲਾਂ ਨੇ ਬਈ ਜਿਹੜੀ ਆਜ਼ਾਦੀ ਹੈ, ਇਹ ਰਾਹ ਸਿਰ ਦੀ ਓ ਚੰਗੀ ਹੁੰਦੀ ਹੈ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।